ਪਰ ਤੁਸੀਂ ਪਿੰਡ ਪੱਧਰ ਤੇ ਔਰ ਹਲਕੇ ਪੱਧਰ ਤੇ ਵੀ, ਮਤਲਬ ਕਿ ਤੁਸੀਂ ਉਹਨਾਂ ਨੂੰ ਕਿੰਨਾ ਕੁ ਪੋਲੀਟੀਕਲੀ ਆਪਣੇ ਲਈ ਥ੍ਰੈਟ ਸਮਝਦੇ ਹੋ? ਮਤਲਬ ਕਿ ਕਿੱਡਾ ਕੁ ਵੱਡਾ ਉਹਨਾਂ ਦਾ ਥ੍ਰੈਟ ਹੈ ਸਿਆਸੀ?
ਮੈਂ ਤਾਂ ਉਹਨਾਂ ਨੂੰ ਸਮਝਦਾ ਹੀ ਕੁਝ ਨਹੀਂ ਪਤਾ। ਮੇਰੇ ਕੋਲ ਮੈਂਬਰ ਪੰਚਾਇਤ ਬਣਨ ਆਏ ਸੀ, ਕਰੀ ਮੈਂ ਜਵਾਬ ਦੇ ਦਿੱਤਾ ਸੀ। BDO ਇਹਨਾਂ ਦੇ ਨੇ, BDO ਸਾਰੇ ਮੈਨੂਪੂਲੇਟਡ ਨੇ, SDMs ਮੈਨੂਪੂਲੇਟਡ ਨੇ, ਬਲਾਕ ਸੈਕਟਰੀਜ਼ ਮੈਨੂਪੂਲੇਟਡ ਨੇ। ਸਾਰਾ ਇਹ ਪੰਜਾਬ ਵਿੱਚ ਪਹਿਲੀ ਵਾਰ ਹੋਇਆ ਹੈ ਜਦੋਂ ਹੁਣ ਸਾਡੇ ਸਨੌਰ ਦੇ ਵਿੱਚ ਕਾਗਜ਼ ਫੜੇ ਗਏ, ਸਾਡੇ ਮੈਂਬਰ ਪਾਰਲੀਮੈਂਟ ਧਰਮਵੀਰ ਗਾਂਧੀ ਡਾਕਟਰ ਉੱਥੇ ਹਾਜ਼ਰ ਨੇ। ਉਹ ਜਿਹੜੇ 16-17 ਪਿੰਡਾਂ ਦੀਆਂ ਫਾਈਲਾਂ ਆਉਂਦੀਆਂ ਸੀ, ਉੱਥੇ ਗੁੰਡੇ ਬਿਠਾਏ ਹੋਏ ਸੀਗੇ, DSP, SHO ਨਾਲ ਬੈਠੇ ਸੀ। ਸਾਡੇ ਬੰਦੇ ਨੂੰ ਜੱਫੀ ਪਾ ਕੇ ਦੂਜੇ ਕਮਰੇ ਲੈ ਕੇ ਜਾ ਕੇ ਉਹਦੇ ਫਾਈਲਾਂ ਪਾੜ ਦਿੰਦੇ ਸੀ। ਔਰ ਸਾਡੇ ਮੈਂਬਰ ਪਾਰਲੀਮੈਂਟ ਆਪ ਦੇਖ ਕੇ ਆਏ ਨੇ, ਸਾਰੀ ਜਗ੍ਹਾ ਸਕੈਟਰਡ ਫਾਈਲਸ ਪਈਆਂ ਨੇ। ਲੇਕਿਨ ਇਲੈਕਸ਼ਨ ਕਮਿਸ਼ਨ ਨੂੰ ਫੋਨ ਕੀਤਾ, DC ਨੂੰ ਫੋਨ ਕੀਤਾ, SSP ਨੂੰ ਦੱਸਿਆ, ਕਿਸੇ ਨੇ ਕੋਈ ਐਕਸ਼ਨ ਹੀ ਨਹੀਂ ਲਿਆ।
ਤੁਹਾਡਾ ਸਟੇਟਮੈਂਟ ਆਇਆ, ਇਹ ਉਹ ਸਟੇਟਮੈਂਟ ਤੇ ਤੁਹਾਡੀ ਜਿਹੜੀ ਸਾਰਾ ਪਿਛੋਕੜ ਹੈ, ਉਹ ਆਪਸ 'ਚ ਮੇਲ ਨਹੀਂ ਖਾ ਰਹੀ ਗੱਲ।
ਇਹ ਪਹਿਲੀ ਵਾਰ ਹੋਇਆ ਹੈ ਇਹ ਬਦਲਾਅ ਵਾਲੀ ਸਰਕਾਰ ਨੇ ਕਿ ਸਾਡੇ ਨਗਰ ਦੇ ਵਿੱਚ ਕਾਗਜ਼ ਰਿਜੈਕਟ ਕਰਾਏ ਗਏ, ਸਾਡੀ ਫੈਮਿਲੀ ਦੇ ਵੀ ਕਾਗਜ਼ ਰਿਜੈਕਟ ਕਰਾ ਦਿੱਤੇ ਗਏ ਨੇ। ਇੱਥੇ ਜਿਹੜੇ ਮੰਤਰੀ ਰਹੇ ਨੇ, ਉਹ ਦਰਅਸਲ ਸਾਡੇ ਪਿੰਡ ਦੇ ਨਹੀਂ ਹੈਗੇ, ਉਹ ਆ ਕੇ ਖਨਾਲ ਪਿੰਡ ਹੈ ਦਿੜ੍ਹਬੇ 'ਚ, ਉੱਥੋਂ ਆ ਕੇ ਉਹਨਾਂ ਨੇ ਇੱਥੇ ਜ਼ਮੀਨ ਲਈ ਸੀ ਔਰ ਇਹਨਾਂ ਨੇ ਆਪਣੇ ਰੀਅਲ ਬ੍ਰਦਰ ਦੇ ਕਾਗਜ਼ ਭਰਾ ਦਿੱਤੇ ਔਰ ਸਾਡੇ ਗਮਦੂਰ ਸਿੰਘ ਦੇ ਆਪਣੇ ਸਕੇ ਵੱਡੇ ਭਰਾ ਦੇ ਕਾਗਜ਼ ਭਰਾ ਦਿੱਤੇ ਔਰ ਸਾਡੀ ਫੈਮਿਲੀ ਦੇ ਕਾਗਜ਼ ਰਿਜੈਕਟ ਕਰ ਦਿੱਤੇ। ਫਿਰ ਮੈਂ ਤਾਂ ਸਟੇਟਮੈਂਟ ਦਿੱਤੀ ਸੀ ਕਿ ਤੁਸੀਂ ਹੁਣ ਜੇ ਕਾਗਜ਼ ਭਰਾਏ ਨੇ, ਹੁਣ ਇਲੈਕਸ਼ਨ ਲੜੋ, ਹੁਣ ਤੁਸੀਂ ਵਿਡਰਾਅ ਨਾ ਕਰ ਜਿਓ। ਜਿਹੜੇ ਇਹਨਾਂ ਦੇ ਭਰਾ ਲੜਨਾ ਚਾਹੁੰਦੇ ਸੀ, ਪ੍ਰਿਤਪਾਲ ਸਿੰਘ ਉਹਨਾਂ ਦਾ ਨਾਮ, ਸਕਾ ਭਰਾ, ਉਹ ਵੀ ਮੇਰੇ ਰਿਜੈਕਟ ਕਰਾ ਤੇ ਆਪ ਦੇ ਵਿਡਰਾਅ ਕਰ ਲਏ। ਮੈਂ ਤਾਂ ਤਾਂ ਬਿਆਨ ਦਿੱਤਾ ਸੀ ਕਿ ਹੁਣ ਇੱਕ ਵਾਰੀ ਲੜ ਕੇ ਦੇਖੋ।
ਰਿਜੈਕਟ ਹੋਏ ਨੇ, ਉਹ ਕਿਸੇ ਗਰਾਊਂਡ ਤੇ ਹੋਏ ਹੋਣਗੇ। ਜਿਹੜੀ ਰੀਜ਼ਨਿੰਗ ਹੈ ਉਹਦੀ, ਜਿਹੜੀ ਆਬਜੈਕਸ਼ਨ ਹੈ, ਉਹ ਕੀ ਹੈ?
ਮੇਰੇ ਉੱਥੇ ਸਨੌਰ ਬਲਾਕ ਦੇ ਵਿੱਚ 100 ਪਿੰਡ ਹੈ। 100 ਪਿੰਡ ਦੇ ਵਿੱਚੋਂ 60 ਸਰਪੰਚ ਜਿਹੜੇ ਮੇਰੇ ਕੈਂਡੀਡੇਟ ਸੀ, ਉਹਨਾਂ ਦੇ ਕਾਗਜ਼ ਰਿਜੈਕਟ ਕਰ ਦਿੱਤੇ ਗਏ ਨੇ 60 ਦੇ। 17 ਦੇ ਵਿੱਚ ਕਾਗਜ਼ ਨਹੀਂ ਭਰਨ ਦਿੱਤੇ ਗਏ, ਜਿੱਥੇ there is no election being held. 23 ਪਿੰਡਾਂ 'ਚ ਇਲੈਕਸ਼ਨ ਹੈ, ਉੱਥੇ ਕੱਲ੍ਹ ਪਰਸੋਂ ਦੀ ਪੁਲਿਸ ਬੈਠੀ ਹੈ ਉਹਨਾਂ ਦੇ ਘਰਾਂ 'ਚ। ਜਿਹੜੇ ਸਾਡੇ 60 ਰਿਜੈਕਟ ਕੀਤੇ ਨੇ, ਕਿਸੇ ਦਾ ਸਾਨੂੰ ਇਹ ਨਹੀਂ ਦੱਸਿਆ ਕਿ ਇਹਦੇ ਕਾਗਜ਼ ਰਿਜੈਕਟ ਕਿਉਂ ਕੀਤੇ ਗਏ।
ਤੇ ਜਿਹੜਾ ਇਹ ਪਿੰਡ ਆ, ਮਤਲਬ ਕਿ ਇਹਦੇ 'ਚ ਹੁਣ ਵਜ਼ੀਰ ਰਹੇ ਨੇ 2.5 ਸਾਲ, 2.5 ਸਾਲ ਵਜ਼ੀਰ ਰਹੇ ਨੇ ਚੇਤਨ ਸਿੰਘ ਜੌੜਾਮਾਜਰਾ, ਉਹਨਾਂ ਨੂੰ ਵੀ ਪਤਾ ਸੀ ਕਿ ਉਹਨਾਂ ਦਾ ਜਿਹੜਾ ਸਾਰਾ ਆਪਣਾ ਸਿਆਸੀ ਵਕਾਰ ਹੈ, ਉਹ ਵੀ ਇੱਕ ਦਾਅ ਤੇ ਲੱਗਿਆ ਹੋਇਆ, ਉਹਨਾਂ ਨੇ ਕੁਝ ਕੰਮ ਵੀ ਕੀਤੇ ਹੋਣਗੇ ਇੱਥੇ ਵਜ਼ੀਰ ਨੇ। ਤਾਂ ਤੁਹਾਨੂੰ ਕੀ ਲੱਗਦਾ ਫਿਰ ਇਸ ਕਿਸਮ ਦੀ ਐਕਸਰਸਾਈਜ਼ 'ਚ ਉਹਨਾਂ ਨੂੰ ਪੈਣ ਦੀ ਕੀ ਲੋੜ ਪੈ ਗਈ?
ਸਾਨੂੰ ਤਾਂ ਕੋਈ ਸਾਡੇ ਨਗਰ ਜਾ ਕੇ ਪੁੱਛੋ ਕਿ ਉਹਨਾਂ ਨੇ ਕੀ ਕੰਮ ਕਰਾਏ। ਵੀ ਮੇਰੀ ਨੋਟਿਸ ਤਾਂ ਕੋਈ ਐਸੀ ਗੱਲ ਨਹੀਂ ਹੈ ਜਿਹੜਾ ਕੋਈ ਪਿੰਡ 'ਚ ਕੋਈ ਇੱਕ ਲਾਈਟ ਵੀ ਲਗਾਈ ਹੋਵੇ ਉਹਨਾਂ ਨੇ ਦੋਵਾਂ ਸਾਲਾਂ 'ਚ ਵਜ਼ੀਰੀ। ਅਸੀਂ ਪਿੰਡ 'ਚ ਗ੍ਰਿਡ ਮੈਂ ਲੈ ਕੇ ਆਇਆ ਜਦੋਂ ਮੈਂ ਸੀਗਾ, ਮੈਂ ਪਿੰਡ ਦੇ ਮੰਡੀ ਮੇਰੇ ਫਾਦਰ ਨੇ ਬਣਾਈ ਹੈ, ਔਰ ਹਸਪੀਟਲ ਅਸੀਂ ਬਣਾਇਆ, ਸਕੂਲ ਅਸੀਂ ਬਣਾਇਆ, ਪੰਚਾਇਤ ਘਰ ਅਸੀਂ ਬਣਾਇਆ, ਸਾਰੇ ਪਿੰਡ ਦਾ ਸੀਵਰੇਜ ਦਾ ਜਿਹੜਾ ਪਾਣੀ ਕੱਢਿਆ ਉਹ ਮੈਂ ਆਪਣੇ ਟਾਈਮ ਕਰਾਇਆ, ਸਾਰਾ ਪਿੰਡ ਪੱਕਾ ਕੀਤਾ, ਪਿੰਡਾਂ ਦੇ ਵਿੱਚ ਕਾਲੋਨੀ ਕੱਟੀ ਗਈ ਤੇ ਕੋਆਪਰੇਟਿਵ ਸੁਸਾਇਟੀ ਸਾਡੇ ਪਿੰਡ 'ਚ ਅਸੀਂ ਲਿਆਂਦੀ। ਮਤਲਬ ਕਿ ਇਹ ਇੱਕ ਕੰਮ ਵੀ ਦੱਸ ਦੇਣ ਜਿਹੜਾ ਇਹਨਾਂ ਨੇ ਕਰਾਇਆ ਹੋਵੇ।
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਵੜੈਚ। ਇਸ ਵੇਲੇ ਅਸੀਂ ਪਿੰਡ ਜੌੜਾਮਾਜਰਾ ਦੇ ਵਿੱਚ ਬੈਠੇ ਹਾਂ। ਪਿੰਡ ਜੌੜਾਮਾਜਰਾ ਜਿਹੜਾ ਹੈਗਾ ਇਸ ਵੇਲੇ ਚਰਚਾ ਦੇ ਵਿੱਚ ਹੈ, ਕਿਉਂਕਿ ਇਹ ਜੋ ਆਪਣੇ ਐਕਸ ਮਿਨਿਸਟਰ ਰਹੇ ਨੇ ਚੇਤਨ ਸਿੰਘ ਜੌੜਾਮਾਜਰਾ, ਪੰਜਾਬ ਦੇ ਸਮਾਣਾ ਹਲਕੇ ਤੋਂ ਐਮਐਲਏ ਨੇ, ਉਹਨਾਂ ਦਾ ਪਿੰਡ ਹੈਗਾ। ਇਸ ਪਿੰਡ ਦੇ ਵਿੱਚ ਵੀ ਪੰਚਾਇਤੀ ਚੋਣਾਂ ਦਾ ਜਿਹੜਾ ਅਮਲ ਆ ਉਹ ਚੱਲ ਰਿਹਾ। ਨਾਮਜ਼ਦਗੀਆਂ ਹੋਈਆਂ ਨੇ ਤੇ ਉਸ ਨੂੰ ਲੈ ਕੇ ਜਿਹੜੀਆਂ ਕੰਪਲੇਂਟਸ ਹੋਈਆਂ ਨੇ, ਉਸ ਤੋਂ ਬਾਅਦ ਜਿਹੜੀਆਂ ਨਾਮਜ਼ਦਗੀਆਂ ਰੱਦ ਹੋਣ ਦਾ ਦੌਰ ਦੌਰਾ ਚੱਲ ਰਿਹਾ ਸਾਡੇ ਤੇ ਇਲਜ਼ਾਮ ਤਰਾਸ਼ੀਆਂ ਚੱਲ ਰਹੀਆਂ ਨੇ। ਆਪਾਂ ਗੱਲ ਕਰਦੇ ਹਾਂ, ਸਾਡੇ ਨਾਲ ਹਰਿੰਦਰ ਪਾਲ ਸਿੰਘ ਜੀ ਹੈਰੀ ਮਾਨ ਨੇ, ਇਸੇ ਪਿੰਡ ਤੋਂ ਬਿਲੋਂਗ ਕਰਦੇ ਨੇ, ਇਸੇ ਜਿਹੜਾ ਪਰਿਵਾਰ ਹੈ ਇਹ ਸਾਰਾ ਜੌੜਾਮਾਜਰਾ ਪਰਿਵਾਰ, ਉਸੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ, ਪਰ ਇਸ ਜੋ ਹਲਕਾ ਸਨੌਰ ਹੈ ਉਸ ਦਾ ਇਹ ਦੇਖਦੇ ਆ ਕਾਂਗਰਸ ਦੇ ਵੱਲੋਂ, ਇੰਚਾਰਜ ਨੇ ਉਸ ਹਲਕੇ ਦੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਇਹਨਾਂ ਦਾ ਪਿਛਲੇ ਦਿਨਾਂ 'ਚ ਸਟੇਟਮੈਂਟ ਆਇਆ ਕਿ ਪੋਲੀਟੀਕਲੀ ਇੱਥੇ ਮੋਟੀਵੇਟਿਡ ਹੋ ਕੇ ਇਹ ਕਾਗਜ਼ ਰੱਦ ਕਰਵਾਏ ਗਏ ਨੇ ਇੱਕ ਸਰਪੰਚੀ ਦੇ, ਇਹਨਾਂ ਦੇ ਕੋਈ ਜਿਹੜੇ ਸਰਬਜੀਤ ਸਿੰਘ ਜਿਹੜੇ ਇਹਨਾਂ ਦੇ ਨੈਫਿਊ ਲੱਗਦੇ ਨੇ ਉਹਨਾਂ ਦੇ। ਆਪਾਂ ਪੁੱਛਦੇ ਹਾਂ ਕਿ ਕੀ ਮਾਮਲਾ ਹੈ, ਇਹਨਾਂ ਦਾ ਕੀ ਪੱਖ ਹੈ ਉਸ ਸਾਰੇ ਦੇ ਵਿੱਚ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਇਸ ਪਿੰਡ ਦੇ ਵਸਨੀਕ ਹੋ, ਇਸ ਪਿੰਡ ਦੇ ਨਾਲ ਤੁਹਾਡੇ ਪਰਿਵਾਰ ਦਾ ਸਾਰਾ ਸਿਸਟਮ ਜੁੜਿਆ ਹੋਇਆ ਹੈ ਤੇ ਜੋ ਤੁਹਾਡਾ ਸਟੇਟਮੈਂਟ ਆਇਆ, ਇਹ ਉਹ ਸਟੇਟਮੈਂਟ ਤੇ ਤੁਹਾਡੀ ਜਿਹੜੀ ਸਾਰਾ ਪਿਛੋਕੜ ਹੈ ਉਹ ਆਪਸ 'ਚ ਮੇਲ ਨਹੀਂ ਖਾ ਰਹੀ ਗੱਲ। ਕੀ ਮਤਲਬ ਕਿ ਇਦਾਂ ਤੁਸੀਂ ਕਿਉਂ ਸਟੇਟਮੈਂਟ ਇਦਾਂ ਦੀ ਦਿੱਤੀ ਹੈ?
ਇਸ ਤਰ੍ਹਾਂ ਕਿ ਜੌੜਾਮਾਜਰਾ ਵਿੱਚ ਅਸੀਂ 1945 ਦੇ ਵਿੱਚ ਇੱਥੇ ਆ ਕੇ ਵਸੇ ਸੀ।
ਜੀ।
ਇਹ ਜੌੜਾਮਾਜਰਾ ਜੀਂਦ ਸਟੇਟ ਦਾ ਹਿੱਸਾ ਹੈ।
ਜੀ।
ਜੀਂਦ ਸਟੇਟ ਸੀ ਜਿਹਦਾ ਕੈਪੀਟਲ ਸੰਗਰੂਰ ਹੁੰਦਾ ਸੀ। ਤੇ ਮੇਰੇ ਦਾਦਾ ਜੀ ਦੇ ਦਾਦਾ ਜੀ ਪਹਿਲੇ ਜਿਹੜੇ ਸੀਗੇ ਆਪਣਾ ਮਹਾਰਾਜਾ ਜੀਂਦ, ਉਹਨਾਂ ਦੇ ਦੀਵਾਨ ਰਹੇ ਨੇ। ਔਰ ਮੇਰੇ ਦਾਦਾ ਜੀ ADC ਸੀਗੇ ਮਹਾਰਾਜ ਰਣਬੀਰ ਸਿੰਘ ਦੇ, ਜਿਹੜੇ ਅਖੀਰਲੇ ਮਹਾਰਾਜਾ ਸੀਗੇ। ਔਰ ਮੇਰੇ ਦਾਦਾ ਜੀ ਨਾਲੇ ਗਵਰਨਿੰਗ ਕੌਂਸਲ ਦੇ ਮੈਂਬਰ ਸੀਗੇ। ਔਰ ਇਹ ਜਿਹੜੇ ਜੌੜਾਮਾਜਰਾ ਪਿੰਡ ਹੈ ਸਾਰਾ ਸਾਨੂੰ ਮਹਾਰਾਜ ਸੰਗਰੂਰ ਨੇ ਦਿੱਤਾ ਸੀ। ਸਾਡਾ ਓਰੀਜਨਲ ਪਿੰਡ ਜੂਨਾ ਮੋੜ ਹੈ ਸੰਗਰੂਰ ਦੇ ਵਿੱਚ। ਤੇ ਅਸੀਂ ਸੰਗਰੂਰ ਸ਼ਹਿਰ ਦੇ ਵਿੱਚ ਹੀ ਸਾਡੀ ਸਾਰੀ ਜ਼ਮੀਨ ਸੀਗੀ, ਜਿਹੜਾ ਕਾਲਜ ਆ ਰਣਬੀਰ ਕਾਲਜ ਦੇ ਨਾਲ। ਇਹ ਸਾਨੂੰ ਮਹਾਰਾਜ ਸੰਗਰੂਰ ਨੇ ਇੱਥੇ ਦਿੱਤੀ ਸੀ। ਇਹ ਜੀਂਦ ਸਟੇਟ ਦਾ ਹਿੱਸਾ ਸੀ। ਔਰ 1945 ਤੋਂ ਅਸੀਂ ਪਿੰਡ ਦੇ ਵਿੱਚ ਅਸੀਂ ਵਸ ਰਹੇ ਹਾਂ।
ਜੀ।
ਤੇ 1959 ਤੋਂ ਤਕਰੀਬਨ ਪੰਚਾਇਤ ਦੀਆਂ ਇਲੈਕਸ਼ਨਾਂ ਸ਼ੁਰੂ ਹੋਈਆਂ ਨੇ।
ਜੀ।
ਔਰ ਲਗਾਤਾਰ 50 ਸਾਲ, ਕੰਟੀਨਿਊਸਲੀ 50 ਸਾਲ ਅਸੀਂ ਪਿੰਡ ਦੇ ਸਰਪੰਚ ਰਹੇ ਹਾਂ ਇਸੀ ਘਰ ਦੇ ਵਿੱਚ। ਮੇਰੇ ਤਾਇਆ ਜੀ ਕਾਮਰੇਡ ਰਣਧੀਰ ਸਿੰਘ, ਮੇਰੇ ਫਾਦਰ ਸਰਦਾਰ ਹਰਬੰਸ ਸਿੰਘ, ਤੇ ਉਸ ਤੋਂ ਬਾਅਦ 16 ਸਾਲ ਮੈਂ ਰਿਹਾ।
ਜਦੋਂ ਤੱਕ ਰਿਜ਼ਰਵੇਸ਼ਨ ਨਹੀਂ ਆਈ, ਉਦੋਂ ਤੱਕ ਸਰਪੰਚੀ ਸਾਡੇ ਕੋਲ ਇਸ ਪਿੰਡ ਦੇ ਵਿੱਚ ਰਹੀ ਹੈ। ਔਰ ਜਦੋਂ ਰਿਜ਼ਰਵੇਸ਼ਨ ਆਈ ਹੈ, ਫਿਰ ਸਾਡੇ ਦੋ, ਮੇਰਾ ਡਰਾਈਵਰ ਸੀਗਾ, ਉਹ ਬਣਿਆ, ਤੇ ਇੱਕ ਸਾਡੇ ਅਜਮੇਰ ਸਿੰਘ ਸੀਗੇ ਸਾਡੇ ਕੋਲ, ਦੀ ਮਾਤਾ ਸਾਡਾ ਘਰ ਦਾ ਕੰਮ ਕੀਤਾ ਉਹਨੇ 70 ਸਾਲ, ਔਰ ਉਹਦੇ ਬੇਟੇ ਨੂੰ ਅਸੀਂ ਉਦੋਂ ਸਰਪੰਚ ਬਣਾਇਆ। ਸੋ ਲਗਾਤਾਰ 50 ਸਾਲ ਤੋਂ ਵੀ ਵੱਧ ਸਰਪੰਚੀ ਸਾਡੇ ਕੋਲ ਰਹੀ ਹੈ।
ਠੀਕ ਹੈ।
ਐਂਡ ਕਦੀ ਵੀ ਅੱਜ ਤੱਕ ਕਦੀ ਕਿਸੇ ਦੇ ਕਾਗਜ਼ ਨਹੀਂ ਰਿਜੈਕਟ ਕੀਤੇ ਗਏ। ਜਦੋਂ ਮੈਂ ਪਹਿਲੀ ਇਲੈਕਸ਼ਨ ਲੜਿਆ ਇੱਥੇ, ਸਾਡੇ ਇੱਥੇ ਸੀਗੇ ਗਮਦੂਰ ਸਿੰਘ ਮਾਨ ਹੈ ਨੇ, ਉਹ ਮੇਰੇ ਖਿਲਾਫ ਇਲੈਕਸ਼ਨ ਲੜੇ। ਸਾਡੀ ਗੌਰਮੈਂਟਾਂ ਵੀ ਰਹੀਆਂ ਨੇ, ਅਸੀਂ ਕਦੀ ਕਿਸੇ ਦੇ ਕਾਗਜ਼ ਰਿਜੈਕਟ ਨਹੀਂ ਸੀ ਕੀਤੇ। ਜਦੋਂ ਸੈਕੰਡ ਟਾਈਮ ਮੈਂ ਚੋਣ ਲੜਿਆ, ਉਦੋਂ ਵੀ ਅਨਅਪੋਜ਼ ਨਹੀਂ ਆਇਆ। ਮੇਰੇ ਨਾਲ ਮੇਰੇ ਆਪਣਾ ਹੀ ਮੇਰੇ ਕੋਲ ਕੰਮ ਕਰਦਾ ਰਿਹਾ ਲੜਕਾ, ਦਾਨਾ ਸਿੰਘ ਉਹਦਾ ਨਾਮ ਸੀ, ਪਟਿਆਲੇ ਸਾਡੇ ਕੋਲ ਕੰਮ ਕਰਦਾ ਹੁੰਦਾ ਸੀ। ਉਹਨੇ ਮੇਰੇ ਉਲਟ ਕਾਗਜ਼ ਭਰੇ ਤੇ ਅਸੀਂ ਉਹਦੇ ਕਾਗਜ਼ ਰਿਜੈਕਟ ਨਹੀਂ ਸੀ ਕਰਾਏ। ਅਸੀਂ ਚੋਣ ਲੜੇ ਸੀ। ਚੋਣ ਲੜ ਮੈਂ ਆਪ ਖੁਦ ਚੋਣ, ਦੋ ਚੋਣਾਂ ਮੈਂ ਲੜੀਆਂ, ਮੈਂ ਅਨਅਪੋਜ਼ ਨਹੀਂ ਆਇਆ, ਮੈਂ ਯੂਨੈਨਿਮਸਲੀ ਨਹੀਂ ਆਇਆ। ਜਿਹੜਾ ਹੱਕ ਬਣਦਾ ਹੈ, ਨਗਰ ਨੇ ਜਿਹਨੂੰ ਚੁਣਨਾ ਹੈ ਔਰ ਜਿਹਨੇ ਲੜਨਾ ਹੈ, ਲੜਨ ਵਾਲੇ ਦਾ ਵੀ ਹੱਕ ਹੈ। Anybody can contest, ਔਰ ਵੋਟ ਪਾਉਣ ਵਾਲੇ ਨੂੰ ਵੀ ਖੁੱਲ੍ਹਾ ਅਧਿਕਾਰ ਹੋਣਾ ਚਾਹੀਦਾ। ਸਾਨੂੰ ਸੰਵਿਧਾਨ ਨੇ ਹੱਕ ਦਿੱਤਾ ਹੈ, ਉਹ ਹੱਕ ਦਾ ਇਸਤੇਮਾਲ ਕਰਨਾ ਸਾਡੇ ਕਨਸਟੀਟਿਊਸ਼ਨ ਦੇ ਵਿੱਚ ਹੈ। ਔਰ ਜਦੋਂ ਉਸ ਤੋਂ ਆਪਾਂ ਵਾਂਝਾ ਕਰ ਦਈਏ ਕਿਸੇ ਨੂੰ, ਇਹ ਪਹਿਲੀ ਵਾਰ ਹੋਇਆ ਹੈ ਇਹ ਬਦਲਾਅ ਵਾਲੀ ਸਰਕਾਰ ਨੇ ਕਿ ਸਾਡੇ ਨਗਰ ਦੇ ਵਿੱਚ ਕਾਗਜ਼ ਰਿਜੈਕਟ ਕਰਾਏ ਗਏ ਨੇ, ਸਾਡੀ ਫੈਮਿਲੀ ਦੇ ਵੀ ਕਾਗਜ਼ ਰਿਜੈਕਟ ਕਰਾ ਦਿੱਤੇ ਗਏ ਨੇ। ਤਾਂ ਮੈਂ ਇਹ ਕਿਹਾ ਸੀਗਾ ਕਿ ਜੇ ਹੁਣ ਸਾਡੇ ਕਾਗਜ਼ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਨੇ ਰਿਜੈਕਟ ਕਰਾਏ ਨੇ, ਔਰ ਇੱਥੇ ਜਿਹੜੇ ਮੰਤਰੀ ਰਹੇ ਨੇ, ਉਹ ਦਰਅਸਲ ਸਾਡੇ ਪਿੰਡ ਦੇ ਨਹੀਂ ਹੈਗੇ, ਉਹ ਆ ਕੇ ਖਨਾਲ ਪਿੰਡ ਹੈ ਦਿੜ੍ਹਬੇ 'ਚ, ਉੱਥੋਂ ਆ ਕੇ ਉਹਨਾਂ ਨੇ ਇੱਥੇ ਜ਼ਮੀਨ ਲਈ ਸੀ।
ਤਾਂ ਜਿਹੜਾ ਬੈਕਗ੍ਰਾਉਂਡ ਤੁਸੀਂ ਪਹਿਲਾਂ ਦੱਸਿਆ, ਉਸ ਬੈਕਗ੍ਰਾਉਂਡ ਨਾਲ ਉਹ ਜੁੜੇ?
ਨਹੀਂ, ਉਹ ਸਾਡੇ ਨਾਲ ਉਹ ਪਰਿਵਾਰ ਦਾ ਕੋਈ ਤਅੱਲੁਕ ਨਹੀਂ ਹੈ। ਉਹ ਖਨਾਲ ਹੈਗੇ ਨੇ, ਖਨਾਲ ਤੋਂ ਆਏ ਨੇ, ਉਹ ਮਾਨਾਂ ਚੋਂ ਨਹੀਂ ਹੈਗੇ ਨੇ। ਔਰ ਉਹ ਆਪਣੇ ਪਿੰਡ ਪਿੱਛੇ ਜੌੜਾਮਾਜਰਾ ਲਿਖਣ ਲੱਗ ਗਏ ਉੱਥੋਂ ਖਨਾਲੀਏ। ਉਹਨਾਂ ਨੂੰ ਪਿੰਡ ਸਾਡੇ ਸਾਰੇ ਖਨਾਲੀਏ ਹੀ ਕਹਿੰਦੇ ਨੇ। ਉਹਨਾਂ ਦੇ ਫਾਦਰ ਕਰਨੈਲ ਸਿੰਘ ਹੋਰੀ, ਗਮਦੂਰ ਸਿੰਘ ਹੋਰੀ, ਇਹ ਸਾਰਿਆਂ ਨੂੰ ਖਨਾਲੀਏ ਕਹਿੰਦੇ ਸੀ। ਇਹ ਫੈਮਿਲੀ ਉੱਥੋਂ ਖਨਾਲ ਤੋਂ ਆ ਕੇ ਸਾਡੇ ਵਸੀ ਸੀ ਔਰ ਇਹਨਾਂ ਨੇ ਆਪਣੇ ਰੀਅਲ ਬ੍ਰਦਰ ਦੇ ਕਾਗਜ਼ ਭਰਾਤੇ।
ਅੱਛਾ ਜੀ।
ਔਰ ਸਾਡੇ ਗਮਦੂਰ ਸਿੰਘ ਦੇ ਆਪਣੇ ਸਕੇ ਵੱਡੇ ਭਰਾ ਦੇ ਕਾਗਜ਼ ਭਰਾਤੇ ਔਰ ਸਾਡੀ ਫੈਮਿਲੀ ਦੇ ਕਾਗਜ਼ ਰਿਜੈਕਟ ਕਰਤੇ। ਫਿਰ ਮੈਂ ਤਾਂ ਸਟੇਟਮੈਂਟ ਦਿੱਤੀ ਸੀ ਕਿ ਤੁਸੀਂ ਹੁਣ ਜੇ ਕਾਗਜ਼ ਭਰਾਏ ਨੇ, ਹੁਣ ਇਲੈਕਸ਼ਨ ਲੜੋ, ਹੁਣ ਤੁਸੀਂ ਵਿਡਰਾਅ ਨਾ ਕਰ ਜਿਓ।
ਤਾਂ ਜਿਹੜੇ
ਉਹ ਹੁਣ ਕੱਲ੍ਹ ਮੈਨੂੰ ਪਤਾ ਲੱਗਿਆ ਵਿਡਰਾਅ ਹੀ ਕਰ ਗਏ।
ਗਮਦੂਰ ਸਿੰਘ ਵੀ ਵਿਡਰਾਅ ਕਰ ਗਏ?
ਨਹੀਂ, ਉਹਨਾਂ ਦੇ ਗਮਦੂਰ ਸਿੰਘ ਨਹੀਂ, ਜਿਹੜੇ ਇਹਨਾਂ ਦੇ ਬ੍ਰਦਰ ਸੀਗੇ।
ਅੱਛਾ,
ਜਿਹੜੇ ਇਹਨਾਂ ਦੇ ਭਰਾ ਲੜਨਾ ਚਾਹੁੰਦੇ ਸੀ, ਪ੍ਰਿਤਪਾਲ ਸਿੰਘ ਉਹਨਾਂ ਦਾ ਨਾਮ, ਸਕਾ ਭਰਾ।
ਅੱਛਾ ਜੀ।
ਉਹ ਵੀ ਮੇਰੇ ਰਿਜੈਕਟ ਕਰਾ ਤੇ ਆਪ ਦੇ ਵਿਡਰਾਅ ਕਰ ਲਏ। ਮੈਂ ਤਾਂ ਤਾਂ ਬਿਆਨ ਦਿੱਤਾ ਸੀ ਕਿ ਹੁਣ ਇੱਕ ਵਾਰੀ ਲੜ ਕੇ ਦੇਖੋ।
ਤਾਂ ਜਿਹੜੀ ਤੁਸੀਂ ਰਿਜੈਕਟ ਹੋਏ ਨੇ, ਉਹ ਕਿਸੇ ਗਰਾਊਂਡ ਤੇ ਹੋਏ ਹੋਣਗੇ, ਜਿਹੜੀ ਰੀਜ਼ਨਿੰਗ ਹੈ ਉਹਦੀ, ਜਿਹੜੀ ਆਬਜੈਕਸ਼ਨ ਹੈ, ਉਹ ਕੀ ਹੈ?
ਦੇਖੋ, ਮੈਂ ਸਨੌਰ ਹਲਕੇ ਨੂੰ ਦੇਖ ਰਿਹਾ।
ਮੇਰੇ ਉੱਥੇ ਸਨੌਰ ਬਲਾਕ ਦੇ ਵਿੱਚ 100 ਪਿੰਡ ਹੈ। 100 ਪਿੰਡ ਦੇ ਵਿੱਚੋਂ 60 ਸਰਪੰਚ ਜਿਹੜੇ ਮੇਰੇ ਕੈਂਡੀਡੇਟ ਸੀ, ਉਹਨਾਂ ਦੇ ਕਾਗਜ਼ ਰਿਜੈਕਟ ਕਰ ਦਿੱਤੇ ਗਏ ਨੇ 60 ਦੇ। 17 ਦੇ ਵਿੱਚ ਕਾਗਜ਼ ਨਹੀਂ ਭਰਨ ਦਿੱਤੇ ਗਏ ਜਿੱਥੇ there is no election being held. 23 ਪਿੰਡਾਂ 'ਚ ਇਲੈਕਸ਼ਨ ਹੈ, ਉੱਥੇ ਕੱਲ੍ਹ ਪਰਸੋਂ ਦੀ ਪੁਲਿਸ ਬੈਠੀ ਹੈ ਉਹਨਾਂ ਦੇ ਘਰਾਂ 'ਚ। ਜਿਹੜੇ ਸਾਡੇ 60 ਰਿਜੈਕਟ ਕੀਤੇ ਨੇ, ਕਿਸੇ ਦਾ ਸਾਨੂੰ ਇਹ ਨਹੀਂ ਦੱਸਿਆ ਕਿ ਇਹਦੇ ਕਾਗਜ਼ ਰਿਜੈਕਟ ਕਿਉਂ ਕੀਤੇ ਗਏ ਨੇ। ਨਾ ਉਹਨਾਂ ਨੂੰ ਬੁਲਾ ਕੇ ਸਕਰੂਟਨੀ 'ਚ ਬੁਲਾਇਆ ਗਿਆ, ਸ਼ਾਮਲ ਕੀਤਾ ਗਿਆ, ਨਾ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਤੇ ਕੋਈ ਇਤਰਾਜ਼ ਹੈ। ਇਸੇ ਤਰ੍ਹਾਂ ਮੇਰੇ ਉੱਥੇ ਸਾਰੇ ਹਲਕੇ ਵਿੱਚ 245 ਪਿੰਡ ਨੇ ਸਨੌਰ ਦੇ ਵਿੱਚ। 245 ਪਿੰਡਾਂ 'ਚੋਂ 132 ਪਿੰਡਾਂ ਦੇ ਮੇਰੇ ਸਰਪੰਚ ਤੇ ਕੈਂਡੀਡੇਟ ਹੀ ਰਿਜੈਕਟ ਕਰਤੇ। ਤੇ ਜਿਹੜੇ ਪੰਚੀ ਦੇ ਨੇ ਉਹ ਤਾਂ ਹਜ਼ਾਰ ਆਪਣੇ ਕਈ ਸੌਵਾਂ 'ਚ ਹੈ। 132 ਪਿੰਡਾਂ ਵਿੱਚ ਕਾਂਗਰਸ ਪਾਰਟੀ ਦੇ ਕੈਂਡੀਡੇਟ ਸਰਪੰਚੀ ਦੇ reject without giving any reason. ਕੋਈ ਉਹਨਾਂ ਨੇ ਇਹ ਨਹੀਂ ਦੱਸਿਆ। ਅੱਛਾ, ਕਈ ਪਿੰਡਾਂ ਸ਼ਾਮਲਾਟ ਦੀ ਜ਼ਮੀਨ ਨਹੀਂ, ਕਹਿੰਦੇ ਤੁਸੀਂ ਸ਼ਾਮਲਾਟ ਦੀ ਜ਼ਮੀਨ 'ਚ ਬੈਠੇ ਹੋ। ਕੋਈ ਤਾਂ ਕਹਿ ਦਿੰਦੇ ਨੇ ਤੁਸੀਂ ਰੈਂਪ ਬਣਾ ਲਿਆ ਜੀ।
ਜਿਹੜੇ ਤੁਹਾਡੇ ਰਿਲੇਟਿਵ ਨੇ ਸਰਬਜੀਤ ਸਿੰਘ, ਉਹਨਾਂ ਦੀ ਵੀ ਤੇ ਇਹੀ ਐਲੀਗੇਸ਼ਨ ਹੈ ਕਿ ਉਹ ਸ਼ਾਮਲਾਟ ਦੀ ਜ਼ਮੀਨ ਦੇ ਵਿੱਚ ਬੈਠੇ ਆ ਤੇ ਇਲੈਕਟ੍ਰਿਸਿਟੀ।
ਉਹਨਾਂ ਨੂੰ ਕਿਸੇ ਨੇ ਬੁਲਾਇਆ ਗਿਆ ਜੀ? ਉਹਨਾਂ ਨੂੰ ਕਿਸੇ ਨੇ ਆ ਕੇ ਇਤਰਾਜ਼ ਦਿਖਾਇਆ? ਉਹਨਾਂ ਨੂੰ ਬੁਲਾਇਆ, ਉਹ ਜਵਾਬ ਦਿੰਦੇ। ਉਹ ਜਵਾਬ ਦਿੰਦੇ ਕਿ ਹਾਂ ਵੀ ਮੇਰੇ ਤੇ ਇਲਜ਼ਾਮ ਲੱਗਿਆ, ਉਹਦਾ ਆਨਸਰ ਕਰਦੇ ਹੋ। ਇਹ ਤਾਂ ਸਿਰਫ ਇਹਨਾਂ ਦੇ ਇਲੈਕਸ਼ਨਸ ਦੇ ਵਿੱਚ ਜਦੋਂ ਮੇਰੇ ਕੋਲ ਜਿਹੜੇ ਲੜਦੇ ਸੀ, ਉਹਨਾਂ ਦੇ ਬੜੇ ਸੀ, ਅਸੀਂ ਇਲਜ਼ਾਮ ਹੀ ਨਹੀਂ ਸੀ ਲਾਉਂਦੇ ਕਿ ਇਲਜ਼ਾਮ ਲਾ ਕੇ ਰਿਜੈਕਟ ਕਰਾਉਣ ਦਾ ਮਤਲਬ ਕੀ ਹੈ, ਜਾਂ ਉਹਨੂੰ ਦੱਸੋ। ਔਰ ਇਹ ਨਹੀਂ ਤਾਂ ਫਿਰ ਲੜਨ ਦਿਓ ਹਰੇਕ ਨੂੰ।
ਨਹੀਂ, ਪਰ ਉਹ ਕਹਿੰਦੇ ਬੀਡੀਓ ਦੀ ਰਿਪੋਰਟ ਆ ਗਈ ਨਾ ਉਸ ਮਸਲੇ 'ਚ।
ਬੀਡੀਓ ਇਹਨਾਂ ਦੇ ਨੇ, ਬੀਡੀਓ ਸਾਰੇ ਮੈਨੂਪੂਲੇਟਡ ਨੇ, ਐਸਡੀਐਮਸ ਮੈਨੂਪੂਲੇਟਡ ਨੇ, ਬਲਾਕ ਸੈਕਟਰੀਜ਼ ਮੈਨੂਪੂਲੇਟਡ ਨੇ। ਸਾਰਾ ਇਹ ਪੰਜਾਬ ਵਿੱਚ ਪਹਿਲੀ ਵਾਰ ਹੋਇਆ ਹੈ ਜਦੋਂ ਹੁਣ ਸਾਡੇ ਸਨੌਰ ਦੇ ਵਿੱਚ ਕਾਗਜ਼ ਫੜੇ ਗਏ, ਸਾਡੇ ਮੈਂਬਰ ਪਾਰਲੀਮੈਂਟ ਧਰਮਵੀਰ ਗਾਂਧੀ ਡਾਕਟਰ ਉੱਥੇ ਹਾਜ਼ਰ ਨੇ। ਉਹ ਜਿਹੜੇ 16-17 ਪਿੰਡਾਂ ਦੀਆਂ ਫਾਈਲਾਂ ਆਉਂਦੀਆਂ ਸੀ, ਉੱਥੇ ਗੁੰਡੇ ਬਿਠਾਏ ਹੋਏ ਸੀਗੇ, ਡੀਐਸਪੀ, ਐਸਐਚਓ ਨਾਲ ਬੈਠੇ ਸੀ। ਸਾਡੇ ਬੰਦੇ ਨੂੰ ਜੱਫੀ ਪਾ ਕੇ ਦੂਜੇ ਕਮਰੇ ਲੈ ਕੇ ਜਾ ਕੇ ਉਹਦੇ ਫਾਈਲਾਂ ਪਾੜ ਦਿੰਦੇ ਸੀ। ਔਰ ਸਾਡੇ ਮੈਂਬਰ ਪਾਰਲੀਮੈਂਟ ਆਪ ਦੇਖ ਕੇ ਆਏ ਨੇ, ਸਾਰੀ ਜਗ੍ਹਾ ਸਕੈਟਰਡ ਫਾਈਲਸ ਪਈਆਂ ਨੇ। ਲੇਕਿਨ ਇਲੈਕਸ਼ਨ ਕਮਿਸ਼ਨ ਨੂੰ ਫੋਨ ਕੀਤਾ, ਡੀਸੀ ਨੂੰ ਫੋਨ ਕੀਤਾ, ਐਸਐਸਪੀ ਨੂੰ ਦੱਸਿਆ, ਕਿਸੇ ਨੇ ਕੋਈ ਐਕਸ਼ਨ ਹੀ ਨਹੀਂ ਲਿਆ ਗਿਆ।
ਐਕਸ਼ਨ ਨਹੀਂ ਲਿਆ। ਤੇ ਜਿਹੜਾ ਇਹ ਪਿੰਡ ਆ, ਮਤਲਬ ਕਿ ਇਹਦੇ 'ਚ ਹੁਣ ਵਜ਼ੀਰ ਰਹੇ ਨੇ 2.5 ਸਾਲ, 2.5 ਸਾਲ ਵਜ਼ੀਰ ਰਹੇ ਨੇ ਚੇਤਨ ਸਿੰਘ ਜੌੜਾਮਾਜਰਾ, ਉਹਨਾਂ ਨੂੰ ਵੀ ਪਤਾ ਸੀ ਕਿ ਉਹਨਾਂ ਦਾ ਜਿਹੜਾ ਸਾਰਾ ਆਪਣਾ ਸਿਆਸੀ ਵਕਾਰ ਹੈ, ਉਹ ਵੀ ਇੱਕ ਦਾਅ ਤੇ ਲੱਗਿਆ ਹੋਇਆ, ਉਹਨਾਂ ਨੇ ਕੁਝ ਕੰਮ ਵੀ ਕੀਤੇ ਹੋਣਗੇ ਇੱਥੇ ਵਜ਼ੀਰ ਨੇ। ਤਾਂ ਤੁਹਾਨੂੰ ਕੀ ਲੱਗਦਾ ਫਿਰ ਇਸ ਕਿਸਮ ਦੀ ਐਕਸਰਸਾਈਜ਼ 'ਚ ਉਹਨਾਂ ਨੂੰ ਪੈਣ ਦੀ ਕੀ ਲੋੜ ਪੈ ਗਈ?
ਇਹ ਤਾਂ ਦੇਖੋ, ਉਹ ਬਿਹਤਰ ਜਵਾਬ ਦੇ ਸਕਦੇ ਨੇ ਇਹਦਾ, ਮੈਂ ਉਹਨਾਂ ਦੇ ਮਨ ਦੀ ਗੱਲ ਕਿਵੇਂ ਕਹਿ ਸਕਦਾ। ਅੱਜ ਸਾਰੇ ਸਮਾਣੇ 'ਚ ਕਾਗਜ਼ ਰਿਜੈਕਟ ਹੋਏ ਨੇ, ਸ਼ੁਤਰਾਣੇ 'ਚ ਕਾਗਜ਼ ਰਿਜੈਕਟ ਹੋਏ ਨੇ, ਸਨੌਰ 'ਚ ਹੋਏ, ਘਨੌਰ 'ਚ ਹੋਏ, ਰਾਜਪੁਰੇ ਹੋਏ, ਇਹ ਤਾਂ ਹੁਣ ਜਿਨ੍ਹਾਂ ਨੇ ਕਰਾਏ ਨੇ ਉਹ ਬਿਹਤਰ ਜਵਾਬ ਦੇ ਸਕਦੇ ਨੇ। ਲੇਕਿਨ ਮੰਤਰੀ ਉਹ 2 ਸਾਲ ਰਹੇ ਨੇ, 2.5 ਸਾਲ ਨਹੀਂ ਰਹੇ। ਲੇਕਿਨ ਸਾਨੂੰ ਤਾਂ ਕੋਈ ਸਾਡੇ ਨਗਰ ਜਾ ਕੇ ਪੁੱਛੋ ਕਿ ਉਹਨਾਂ ਨੇ ਕੀ ਕੰਮ ਕਰਾਏ ਨੇ।
ਨਹੀਂ, ਤੁਸੀਂ ਵੀ ਤਾਂ ਵਸਨੀਕ ਹੋ, ਤੁਹਾਨੂੰ ਕੀ ਲੱਗਦਾ, ਕੀਤਾ ਉਹਨਾਂ ਨੇ ਕੁਝ ਪਿੰਡ ਦਾ?
ਨਹੀਂ ਵੀ ਮੇਰੀ ਨੋਟਿਸ ਤਾਂ ਕੋਈ ਐਸੀ ਗੱਲ ਨਹੀਂ ਹੈ ਜਿਹੜਾ ਕੋਈ ਪਿੰਡ 'ਚ ਕੋਈ ਇੱਕ ਲਾਈਟ ਵੀ ਲਗਾਈ ਹੋਵੇ ਉਹਨਾਂ ਨੇ 2 ਸਾਲਾਂ 'ਚ ਵਜ਼ੀਰੀ 'ਚ।
ਹੂੰ ਹੂੰ ਹੂੰ
ਅਸੀਂ ਪਿੰਡ 'ਚ ਗ੍ਰਿਡ ਮੈਂ ਲੈ ਕੇ ਆਇਆ ਜਦੋਂ ਮੈਂ ਸੀਗਾ। ਮੈਂ ਪਿੰਡ ਦੇ ਮੰਡੀ ਮੇਰੇ ਫਾਦਰ ਨੇ ਬਣਾਈ ਹੈ, ਔਰ ਹਸਪੀਟਲ ਅਸੀਂ ਬਣਾਇਆ, ਸਕੂਲ ਅਸੀਂ ਬਣਾਇਆ, ਪੰਚਾਇਤ ਘਰ ਅਸੀਂ ਬਣਾਇਆ, ਸਾਰੇ ਪਿੰਡ ਦਾ ਸੀਵਰੇਜ ਦਾ ਜਿਹੜਾ ਪਾਣੀ ਕੱਢਿਆ ਉਹ ਮੈਂ ਆਪਣੇ ਟਾਈਮ ਕਰਾਇਆ, ਸਾਰਾ ਪਿੰਡ ਪੱਕਾ ਕੀਤਾ, ਪਿੰਡਾਂ ਦੇ ਕਾਲੋਨੀ ਕੱਟੀ ਗਈ ਅਤੇ ਕੋਆਪਰੇਟਿਵ ਸੁਸਾਇਟੀ ਸਾਡੇ ਪਿੰਡ 'ਚ ਅਸੀਂ ਲਿਆਂਦੀ।
ਜੀ। ਹੂੰ
ਮਤਲਬ ਕਿ ਇਹ ਇੱਕ ਕੰਮ ਵੀ ਦੱਸ ਦੇਣ ਜਿਹੜਾ ਇਹਨਾਂ ਨੇ ਕਰਾਇਆ ਹੋਵੇ।
ਪਰ ਤੁਸੀਂ ਪਿੰਡ ਪੱਧਰ 'ਤੇ ਔਰ ਹਲਕੇ ਪੱਧਰ 'ਤੇ ਵੀ, ਮਤਲਬ ਕਿ ਤੁਸੀਂ ਉਹਨਾਂ ਨੂੰ ਕਿੰਨਾ ਕੁ ਪੋਲੀਟੀਕਲੀ ਆਪਣੇ ਲਈ ਥ੍ਰੈਟ ਸਮਝਦੇ ਹੋ, ਮਤਲਬ ਕਿ ਕਿੱਡਾ ਕੁ ਵੱਡਾ ਉਹਨਾਂ ਦਾ ਥ੍ਰੈਟ ਹੈ ਸਿਆਸੀ ਤੌਰ?
ਮੈਂ ਤਾਂ ਉਹਨਾਂ ਨੂੰ ਸਮਝਦਾ ਹੀ ਕੁਝ ਨਹੀਂ ਪਤਾ। ਮੇਰੇ ਕੋਲ ਮੈਂਬਰ ਪੰਚਾਇਤ ਬਣਨ ਆਏ ਸੀ ਘਰੀ, ਮੈਂ ਜਵਾਬ ਦੇ ਦਿੱਤਾ ਸੀ। ਮੈਂ ਕਿਹਾ ਵੀ ਤੁਸੀਂ ਐਜੂਕੇਸ਼ਨ ਤੁਹਾਡੀ ਹੈ ਨਹੀਂ।
ਅੱਛਾ। ਹੂੰ ਫਿਰ ਅੱਛਾ ਅੱਛਾ ਜੀ।
ਉਹਨਾਂ ਦੇ ਫਾਦਰ ਨੂੰ, ਚਾਚਾ ਜੀ ਨੂੰ ਬਣਾਇਆ ਸੀ, ਕਰਨੈਲ ਸਿੰਘ ਖਨਾਲੀਆ ਉਹਨਾਂ ਨੂੰ ਕਹਿੰਦੇ ਸੀ, ਰਸ਼ਪਾਲ ਸਿੰਘ ਹੋਰਾਂ ਦੇ ਫਾਦਰ ਸੀਗੇ।
ਹੂੰ ਤੁਸੀਂ ਮੈਂਬਰ ਪੰਚਾਇਤ ਰਿਫਿਊਜ਼ ਕਰਤਾ, ਪਰ ਉਹ ਤਾਂ ਵਜ਼ੀਰ ਬਣ ਕੇ ਕੈਬਨਿਟ।
ਇਹ ਤੇ ਲੋਕਾਂ ਦੇ ਫੈਸਲਾ ਜੀ, ਇਹ ਲੋਕਾਂ ਨੂੰ ਮੈਂ ਤਾਂ ਕਾਬਲੀਅਤ ਦੇਖ ਕੇ ਜਵਾਬ ਦਿੱਤਾ ਸੀ ਕਿ ਇਹ ਕਾਬਲੀਅਤ ਨਹੀਂ ਹੈ ਪੰਚਾਇਤ ਮੈਂਬਰ ਬਣਨ ਦੀ ਵੀ।
ਹੂੰ ਹੂੰ ਜੀ।
ਤੇ ਇਹ ਤਾਂ ਲੋਕਾਂ ਨੇ ਫੈਸਲਾ ਕੀਤਾ, ਇਹ ਤਾਂ ਲੋਕ ਬਿਹਤਰ ਜੱਜ ਨੇ। ਅੱਜ ਪੰਜਾਬ 'ਚ ਜੋ ਨੁਕਸਾਨ ਫਾਇਦਾ 92 ਸੀਟਾਂ ਜਿੱਤ ਕੇ ਜੋ ਪੰਜਾਬ ਦਾ ਨੁਕਸਾਨ ਹੋਇਆ, ਇਹ ਲੋਕਾਂ ਦੇ ਅੱਜ ਸਿਰ ਫੜ ਕੇ ਬੈਠੇ ਨੇ।
ਹੂੰ ਹੂੰ ਜੀ।
ਲੋਕ ਅੱਜ ਰੋ ਰਹੇ ਨੇ, ਤਰਾਹ ਤਰਾਹ ਕਰ ਰਹੇ ਨੇ ਕਿ ਇੰਨਾ ਕਰਜ਼ਾ ਪੰਜਾਬ 'ਤੇ 1 ਲੱਖ ਕਰੋੜ ਚਾੜ੍ਹ ਦੇਣਾ ਢਾਈਆਂ ਸਾਲਾਂ ਦੇ ਵਿੱਚ, ਔਰ ਕਾਂਗਰਸ ਪਾਰਟੀ ਨੇ 75,000 ਕਰਜ਼ਾ ਲਿਆ 5 ਸਾਲਾਂ 'ਚ, ਔਰ ਇਹਨਾਂ ਨੇ ਉਹਦੇ ਵਿੱਚੋਂ ਅਸੀਂ 5,000 ਕਰੋੜ ਮਾਫ ਕੀਤਾ ਕਿਸਾਨਾਂ ਦਾ।
ਹੂੰ ਹੂੰ ਜੀ। ਜੀ। ਜੀ।
ਇਹਨਾਂ ਨੇ ਨਾ ਡਿਵੈਲਪਮੈਂਟ ਕੀਤੀ, ਨਾ ਕੋਈ ਸੜਕ ਬਣਾਈ, ਨਾ ਕੋਈ ਪੰਚਾਇਤਾਂ ਨੂੰ ਪੈਸੇ ਦਿੱਤੇ। ਜਿਹੜੇ ਸਾਡੇ ਦਿੱਤੇ ਪੈਸੇ, ਮੇਰੇ ਸਨੌਰ ਬਲਾਕ ਦਾ 1.5 ਕਰੋੜ ਰੁਪਇਆ ਵਾਪਸ ਲੈ ਗਏ, ਮੇਰਾ ਭੁੰਨਰੇੜੀ ਬਲਾਕ ਦਾ 2 ਕਰੋੜ ਰੁਪਇਆ ਵਾਪਸ ਲੈ ਗਏ।
ਜੀ।
ਮੈਂ ਸੀਵਰੇਜ ਲਈ 60 ਕਰੋੜ ਸਨੌਰ ਵਾਸਤੇ ਲਿਆਂਦਾ ਸੀ, 10 ਕਰੋੜ ਦੇ ਮੈਂ ਟੈਂਡਰ ਵੀ ਕਰਾਤੇ ਸੀ, ਉਹ ਪੈਸੇ ਵੀ ਉਹ ਵਾਪਸ ਚਲੇ ਗਏ।
ਹੂੰ ਹੂੰ ਹੂੰ
ਇਹਨਾਂ ਨੇ ਪਿੰਡਾਂ ਦੀਆਂ ਪੰਚਾਇਤਾਂ 'ਚੋਂ ਵੀ ਪੈਸੇ ਵਾਪਸ ਲੈ ਗਏ।
ਹੂੰ ਉਹ ਪੁਨਰ
ਲੋਕਾਂ ਨੇ ਵੋਟਾਂ ਪਾਈਆਂ ਔਰ ਸਾਡਾ ਫਰਜ਼ ਬਣਦਾ, ਗੌਰਮੈਂਟ ਬਣ ਗਈ, ਸਾਡਾ ਪਿੰਡਾਂ ਨੂੰ ਦਈਏ। ਇਹ ਸਾਡੇ ਦਿੱਤੇ ਪੈਸੇ ਵੀ ਵਾਪਸ ਲੈ ਗਏ।
ਹੂੰ ਅੱਛਾ।
ਇਹ ਪਹਿਲਾ ਬਦਲਾਅ ਦੇਖਿਆ, ਐਸੀ ਚੀਜ਼ ਪੰਜਾਬ ਵਿੱਚ ਅਸੀਂ ਪਿਛਲੇ ਇੰਨੇ ਸਾਲਾਂ 'ਚ ਕਦੀ ਨਹੀਂ।
ਤੇ ਤੁਸੀਂ ਪੁਨਰਹੇੜੀ ਦਾ ਨਾਂ ਲਿਆ, ਪੁਨਰਹੇੜੀ ਵੀ ਚਰਚਾ 'ਚ ਆਇਆ ਸੀ BDO ਸਾਹਿਬ ਦੇ, ਤੁਸੀਂ ਦੇਖੀ ਹੋਣੀ ਹੈ ਵੀਡੀਓ, ਕਾਫੀ ਵਾਇਰਲ ਹੋਈ ਹੈ। ਉਹ ਮਸਲੇ ਦਾ ਤੁਹਾਨੂੰ?
ਤੁਸੀਂ ਦੇਖੋ ਉੱਥੇ ਐਮਐਲਏਆਂ ਦੀ ਜਿਹੜੀ ਲੈਂਗੁਏਜ ਹੈ ਬਹੁਤ ਮਾੜੀ ਹੈ, ਉਹੋ ਜਿਹੀ ਮੁਲਾਜ਼ਮਾਂ ਦੀ ਹੈ।
ਹੂੰ
ਔਨ ਕੈਮਰਾ ਦੇਖ ਲਓ ਤੁਸੀਂ, ਉਹ ਇੱਕ ਐਕਸ ਸਰਵਿਸਮੈਨ ਨੂੰ ਸਾਡੇ ਦੇਸ਼ ਦੀ ਰੱਖਿਆ ਕਰਕੇ ਰਿਟਾਇਰ ਹੋ ਕੇ ਆਇਆ, ਜਲਵੇੜਾ ਉਹਦਾ ਪਿੰਡ ਹੈ, ਗੁਰਸਿੱਖ ਆਦਮੀ ਹੈ, ਆਪਣੀ ਵਾਈਫ ਦੇ ਨੋਮੀਨੇਸ਼ਨ ਪੇਪਰ ਫਾਈਲ ਕਰਨ ਗਿਆ, ਐਨਓਸੀ ਮੰਗ ਰਿਹਾ।
ਹੂੰ ਹੂੰ ਜੀ।
ਐਨਓਸੀ ਦੇਣ ਤੇ ਵੀ ਆ ਕੇ ਬਾਹਰ ਆ ਕੇ ਉਹਨੂੰ ਗਾਲਾਂ ਕੱਢੀਆਂ ਉਹਨਾਂ ਨੇ। It is on camera, ਇਹਦੇ 'ਚ ਕੋਈ ਡਿਨਾਈ ਨਹੀਂ ਕਰ ਸਕਦਾ। ਸਾਡੇ ਵਰਕਰਸ ਨੂੰ, ਕੈਂਡੀਡੇਟਸ ਨੂੰ ਨਾ ਇਹਨਾਂ ਨੇ ਐਨਓਸੀਸ ਦਿੱਤੇ, ਨਾ ਚੁੱਲ੍ਹਾ ਟੈਕਸ ਦਿੱਤੇ, ਨਾ ਇਹਨਾਂ ਨੇ ਦੱਸਿਆ ਤੁਹਾਡਾ ਪਿੰਡ ਰਿਜ਼ਰਵ ਹੈ, ਤੁਹਾਡਾ ਪਿੰਡ ਓਪਨ ਹੈ। ਲਾਸਟ ਡੇ ਆ ਕੇ ਹੋਇਆ। ਸਾਰੀ ਥਾਂ ਤੇ ਧਾਂਦਲੀ ਹੋਈ ਹੈ। ਤੁਸੀਂ ਅੱਧੀ ਰਾਤ ਚਲੇ ਜਾਓ, ਐਮਐਲਏ ਨੂੰ ਪੈਸੇ ਦਿਓ ਤੇ ਰਿਜ਼ਰਵ ਕਰਾ ਲਓ, ਜੇ ਓਪਨ ਕਰਾ ਲਓ। ਪੰਚੀਆਂ ਵੀ ਵਿਕੀਆਂ ਪੰਜਾਬ ਦੇ ਵਿੱਚ। ਭਗਵੰਤ ਮਾਨ ਜੀ ਨੂੰ ਮੈਂ ਕਹਿਣਾ ਚਾਹੁੰਦਾ, ਇਹ ਤੁਹਾਡੇ ਬਦਲਾਅ 'ਚ ਪਹਿਲੀ ਵਾਰ ਪੰਜਾਬ ਵਿੱਚ ਹੋਇਆ ਕਿ ਪੰਚੀ ਸਰਪੰਚੀਆਂ ਔਨ ਸੇਲ।
On sale.
ਹਾਂ, ਜਿਹੜਾ ਹਾਈਐਸਟ ਬਿਡਰ ਹੈ, ਮੈਂ ਘਨੌਰ ਦੇਖਿਆ, ਸਵੇਰੇ 4 ਵਜੇ ਬਿਡਿੰਗ ਹੁੰਦੀ ਘਨੌਰ। ਉੱਥੇ ਜਲਾਲਪੁਰ ਸਾਹਿਬ ਸੀਗੇ, ਉੱਥੇ ਹਰਦਿਆਲ ਸਿੰਘ ਸੀਗੇ ਰਾਜਪੁਰਾ ਦੇ ਵਿੱਚ। ਉੱਥੇ ਕੱਲ੍ਹ ਤ੍ਰਿਪਤ ਸਿੰਘ ਬਾਜਵਾ, ਅਸੀਂ ਪ੍ਰੈਸ ਕਾਨਫਰੰਸ ਕੀਤੀ ਕੱਲ੍ਹ ਰਾਜਾ ਵੜਿੰਗ ਜੀ ਤੇ ਅਸੀਂ ਸਾਰਿਆਂ ਨੇ ਉੱਥੇ ਦੱਸਿਆ ਕਿਸ ਤਰ੍ਹਾਂ 5 ਲੱਖ, 8 ਲੱਖ, 10 ਲੱਖ, 25 ਲੱਖ ਤੱਕ ਸਰਪੰਚਾਂ ਦੀਆਂ ਬੋਲੀਆਂ ਹੋਈਆਂ। ਬਾਹਰ ਬੰਦੇ ਬੈਠੇ ਨੇ, ਜਿਹੜਾ ਵੱਧ ਦੇ ਗਿਆ ਉਹਦੇ ਕਾਗਜ਼ ਓਕੇ, ਦੂਜੇ ਦੇ ਰਿਜੈਕਟ।
ਤੇ ਉੱਦਾਂ ਇਹਨਾਂ ਪਾਰਟੀ ਸਟਰਕਚਰ ਨਹੀਂ ਹੈਗਾ, ਕੋਈ ਪਾਰਟੀ ਦਾ ਉਮੀਦਵਾਰ ਨਹੀਂ?
ਕਿਹਨਾਂ ਦਾ?
ਇਹ ਮਤਲਬ ਕਿ ਆਮ ਆਦਮੀ ਪਾਰਟੀ।
ਇਹ ਪਾਰਟੀ ਨੇ ਇੱਥੇ ਨੈਸ਼ਨਲ ਪਾਰਟੀ ਬਣੀ ਹੈ। ਇਹ ਪਾਰਟੀ ਨੇ ਇੰਡੀਆ ਦੇ ਨਕਸ਼ੇ ਤੋਂ ਬਿਲਕੁਲ ਖਤਮ ਹੋ ਜਾਣਾ ਹੈ। ਤੁਸੀਂ ਅੱਜ ਹਰਿਆਣੇ ਦੇ ਵਿੱਚ ਜਾ ਕੇ ਦੇਖ ਲਓ ਕਿ ਕਿਤੇ ਖਾਤਾ ਵੀ ਨਹੀਂ ਖੁੱਲ੍ਹਿਆ ਇਹ ਪਾਰਟੀ ਦਾ। ਇਹ ਪੰਜਾਬ ਵਿੱਚ ਸੇਮ ਹਾਲ ਹੋਣਾ। ਇਹ ਅੱਜ ਤੋਂ 1.5 ਸਾਲ ਬਾਅਦ ਇੱਕ ਸੀਟ ਇਹ ਪਾਰਟੀ ਨਹੀਂ ਜਿੱਤ ਸਕਦੀ ਪੰਜਾਬ ਦੇ ਵਿੱਚ, ਜੋ ਇਹਨਾਂ ਨੇ ਹਾਲ ਕੀਤਾ।
ਠੀਕ ਹੈ।
ਔਰ ਜਿਹੜੇ ਪਿੰਡਾਂ 'ਚ ਪੋਲਿੰਗ ਹੋਣੀ ਹੈ, ਤੁਸੀਂ ਮੈਨੂੰ ਆਹ ਦਿਖਾ ਦਿਓ, 15 ਤਰੀਕ ਨੂੰ ਪੰਚਾਇਤ ਦੀ ਪੋਲਿੰਗ ਹੈ, ਕਿਸੇ ਪਿੰਡ ਜਿੱਥੇ ਪੋਲਿੰਗ ਹੋ ਗਈ, ਜੇ ਪਾਰਟੀ ਕਿਤੇ ਵੀ ਇੱਕ ਵੀ ਸੀਟ ਜਿੱਤ ਗਈ?
ਅੱਛਾ।
ਲੋਕਾਂ ਨੇ ਮੂੰਹ ਮੋੜ ਲਿਆ ਇਹਨਾਂ ਤੋਂ। ਇਹ ਤਾਂ ਨਿਰੋਲ ਧੱਕਾ ਕਰ ਰਹੇ ਨੇ ਹਰੇਕ ਥਾਂ ਤੇ।
ਧੱਕਾ ਕਰ। ਹੁਣ ਮੰਨ ਲਓ ਤੁਸੀਂ ਇੱਕ ਹਲਕੇ ਦੇ ਪੂਰੇ ਇੰਚਾਰਜ ਹੋ, ਤੁਸੀਂ ਇੰਨਾ ਤੁਹਾਡਾ ਨਾਂ ਹੈਗਾ, ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਰਿਸ਼ਤੇਦਾਰ ਦੇ ਕਾਗਜ਼ ਰਿਜੈਕਟ ਹੋਏ ਨੇ। ਹੁਣ ਇਸ ਮਸਲੇ ਤੇ ਜੇ ਤੁਸੀਂ ਨਹੀਂ ਕੁਝ ਕਰ ਪਾਉਂਦੇ, ਉਹਦਾ ਇੱਕ ਸਿਆਸੀ ਮੈਸੇਜ ਹੁੰਦਾ।
ਮੇਰੇ ਤਾਂ ਸਾਰੇ ਹੀ ਰਿਸ਼ਤੇ, ਮੇਰਾ ਸਨੌਰ ਹਲਕਾ, ਜਿਹਦੇ ਵੀ ਕਾਗਜ਼ ਰਿਜੈਕਟ ਹੋਏ ਨੇ, ਉਹ ਮੇਰੇ ਰਿਸ਼ਤੇਦਾਰ ਨਾਲੋਂ ਜ਼ਿਆਦਾ ਨੇੜੇ ਨੇ, ਮੇਰੇ ਵਰਕਰ ਨੇ, ਪਾਰਟੀ ਦੇ ਨਾਲ ਖੜ੍ਹੇ ਨੇ। ਰਿਸ਼ਤੇਦਾਰੀ ਦਾ ਮਾਇਨਾ ਨਹੀਂ ਹੈ।
ਨਹੀਂ, ਬਿਲਕੁਲ।
ਇਹ ਤਾਂ ਸਾਡੀ ਫੈਮਿਲੀ ਦਾ ਜੀ ਹੈ, ਜਿਹੜਾ ਉਹਨਾਂ ਨੇ ਇੱਥੇ ਰਿਜੈਕਟ ਕੀਤਾ ਕਿ ਇਹ ਫੈਮਿਲੀ ਇਲੈਕਸ਼ਨ ਹੀ ਨਾ ਲੜ ਸਕੇ।
ਇਹ ਪਿੰਡ ਤਾਂ ਤੁਹਾਡੇ ਨਾਲ ਜੁੜਦਾ ਨਾ। ਮੇਰਾ ਸਵਾਲ ਇਹ ਸੀਗਾ ਵੀ ਹੁਣ ਤੁਸੀਂ ਇਸ ਮਸਲੇ ਤੇ ਕੀ ਕਰ ਰਹੇ ਹੋ? ਮਤਲਬ ਕਿ ਇਹ ਤੁਸੀਂ ਕਹਿ ਰਹੇ ਹੋ ਕਿ ਬਾਇਸਡ ਹੈ, ਸਾਰਾ ਮੋਟੀਵੇਟਡ ਹੈ, ਤੁਸੀਂ ਕੋਈ ਕੋਰਟ ਦੇ ਰਜੂ?
ਕੱਲ੍ਹ ਮੈਂ ਇਲੈਕਸ਼ਨ ਕਮਿਸ਼ਨਰ ਕੋਲ ਕੱਲ੍ਹ ਜਾ ਕੇ ਆਇਆ, ਕਮਲ ਚੌਧਰੀ ਹੋਰਾਂ ਕੋਲੋਂ ਮਿਲ ਕੇ ਆਇਆ, ਸਾਰੀ ਗੱਲ ਦੱਸ ਕੇ ਆਇਆ, ਆਪਣੇ ਹਲਕੇ ਦੀ ਵੀ, ਸਨੌਰ ਸਮਾਣੇ ਦੀ ਵੀ ਸਾਰੀ ਦੱਸਿਆ ਜੋ ਕੁਝ ਇੱਥੇ ਹੋਇਆ। ਉਹਨਾਂ ਨੇ 14 ਤਰੀਕ, 15 ਤਰੀਕ ਤੱਕ ਉਹਨਾਂ ਨੇ ਜਿੰਨੀਆਂ ਕੰਪਲੇਂਟਸ ਨੇ, ਕਹਿੰਦੇ ਅਸੀਂ 15 ਨੂੰ ਟੇਕ ਅਪ ਕਰਾਂਗੇ, ਇੱਕ ਵਾਰੀ ਪੋਲਿੰਗ ਹੋਣ ਦਿਓ। ਅਸੀਂ ਕੀਤੀਆਂ ਇਲੈਕਸ਼ਨਾਂ ਵੀ ਕੈਂਸਲ ਕਰਾਂਗੇ ਅਗਰ ਅਸੀਂ ਇਹ ਕੰਪਲੇਂਟ ਸਹੀ ਪਾਈਆਂ ਗਈਆਂ, ਲੇਕਿਨ ਇਹ ਹੁਣ ਟਾਈਮ ਨਹੀਂ ਹੈ, ਅਸੀਂ 15 ਤੋਂ ਬਾਅਦ ਅਸੀਂ ਟੇਕ ਅਪ ਕਰਾਂਗੇ।
ਅੱਛਾ, 15 ਤੋਂ ਬਾਅਦ ਟੇਕ ਅਪ ਕਰੋ।
15 ਤੋਂ ਬਾਅਦ।
ਠੀਕ ਹੈ। ਮੇਰਾ ਲਾਸਟ ਸਵਾਲ ਤੁਹਾਨੂੰ, ਮਤਲਬ ਕਿ ਤੁਸੀਂ ਜਿਵੇਂ ਹੁਣ ਚੇਤਨ ਸਿੰਘ ਜੌੜਾਮਾਜਰਾ ਦਾ ਨਾਮ ਲਿਆ ਕਿ ਉਹ ਇਸ ਪਿੰਡ ਤੋਂ ਨਹੀਂ ਹੈਗੇ, ਬਟ ਤੁਹਾਡੇ ਨਾਲ ਜੁੜੇ ਰਹੇ ਨੇ, ਪਰ ਇਸ ਇਲੈਕਸ਼ਨਸ ਵੀ ਆਉਂਦੀ ਰਹਿੰਦੀਆਂ, ਪੋਲਿਟਿਕਸ ਵੀ ਚੱਲਦੀ ਰਹੂਗੀ, ਪਰ ਜਿਹੜਾ ਤੁਹਾਡਾ ਪਰਸਨਲ ਰਿਲੇਸ਼ਨਸ਼ਿਪ ਆ, ਜਦੋਂ ਇਸ ਕਿਸਮ ਦੀ ਗੱਲ ਹੁੰਦੀ ਹੈ ਪਿੰਡ ਪੱਧਰ ਤੇ, ਕੀ ਉਹਦੇ ਵਿੱਚ ਕੋਈ ਖਟਾਸ ਪੈਦਾ ਹੋ ਰਹੀ ਹੈ?
ਸਾਡੇ 'ਚ ਕੋਈ ਖਟਾਸ ਨਹੀਂ, ਬਹੁਤ ਪਿਆਰ ਹੈ ਸਾਰਿਆਂ ਦੇ ਵਿੱਚ।
ਉਹ ਮੈਨੂੰ ਹਮੇਸ਼ਾ ਚਾਚਾ ਜੀ ਕਹਿ ਕੇ ਗੋਡੀ ਹੱਥ ਲਾਉਂਦੇ ਨੇ, ਅਸੀਂ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਹਾਂ। ਸਾਡਾ ਬੱਚਾ ਹੈ ਪਰਿਵਾਰ ਦਾ, ਅਸੀਂ ਜਿਹੜਾ ਸਾਡੇ ਨਗਰ 'ਚ ਆ ਗਿਆ, ਅਸੀਂ ਇਕੱਠੇ ਰਹੇ ਹਾਂ, ਸਾਰਾ ਕੁਝ ਇਕੱਠੇ ਸਾਰੇ ਕੰਮ ਕਰਦੇ ਰਹੇ ਹਾਂ। ਕਦੀ ਸਾਡੀ ਨਾ ਲੜਾਈ ਹੋਈ ਹੈ, ਨਾ ਅਸੀਂ ਕਦੀ ਇੱਕ ਦੂਜੇ ਨੂੰ ਮਾੜਾ ਚੰਗਾ ਬੋਲੇ ਹਾਂ ਤੇ ਬੜੇ ਸਤਿਕਾਰਯੋਗ ਨੇ ਸਾਰੇ, ਕੋਈ ਸਾਡੇ ਮਨਾਂ 'ਚ ਕੋਈ ਖਟਾਸ ਨਹੀਂ।
ਤੇ ਫਿਰ ਕੌਣ ਬਣ ਰਿਹਾ ਜੀ ਸਰਪੰਚ ਫਿਰ ਜੌੜਾਮਾਜਰਾ ਤੋਂ?
ਇਹ ਤਾਂ ਲੋਕਾਂ ਦਾ ਫੈਸਲਾ, ਮੈਂ ਨਹੀਂ ਦੱਸ ਸਕਦਾ।
ਕੰਟੈਸਟ ਹੋਊਗਾ ਇੱਥੇ?
ਦੇਖੋ ਜੀ, ਮੈਂ ਬਹੁਤਾ ਇੰਟਰਫੇਅਰ ਨਹੀਂ ਕਰਦਾ ਪਿੰਡ ਦੇ ਵਿੱਚ, ਬਹੁਤ ਘੱਟ ਕਦੀ ਇੰਟਰਫੇਅਰ। ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਇਹਨੂੰ ਵੋਟ ਪਾਇਓ ਨਾ ਪਾਇਓ, ਨਗਰ ਦੇ ਮਰਜ਼ੀ ਹੈ। ਮੈਨੂੰ ਹਲਕੇ ਦੀ ਜ਼ਿੰਮੇਵਾਰੀ ਸਨੌਰ ਦੀ ਦਿੱਤੀ ਹੈ, ਉੱਥੇ ਮੈਂ ਆਪਣਾ ਪੋਲਿਟਿਕਸ ਕਰਦਾ। ਮੈਂ ਆਪਣੇ ਪਿੰਡ 'ਚ ਰਾਜਨੀਤੀ ਨਹੀਂ ਕਰਨੀ, ਨਾ ਮੈਂ ਪਿੰਡ 'ਚ ਕਿਸੇ ਦੀ ਸਪੋਰਟ ਕਰਨੀ, ਨਾ ਮੈਂ ਕਿਸੇ ਦੀ ਵਿਰੋਧਤਾ ਕਰਨੀ।
ਤੁਹਾਡੀ ਅਪੀਲ ਕੀ ਹੈ?
ਨਗਰ ਮੇਰੀ ਇਹ ਹੈ ਕਿ ਜਿਹੜਾ ਤੁਹਾਨੂੰ ਕੰਮ ਕਰਨ ਵਾਲਾ ਇਮਾਨਦਾਰ ਅੱਛਾ ਕੈਂਡੀਡੇਟ ਮਿਲ ਜੇ, ਉਹਦੀ ਮਦਦ ਕਰੋ, ਉਹਨੂੰ ਜਿਤਾਓ। ਫੈਸਲਾ ਨਗਰ ਦਾ, ਸਿਰ ਮੱਥੇ ਕਬੂਲ ਕਰਾਂਗੇ।
ਜੀ, ਧੰਨਵਾਦ ਬਹੁਤ ਬਹੁਤ। ਇਹ ਸਨ ਹਰਿੰਦਰਪਾਲ ਸਿੰਘ ਜੀ ਹੈਰੀ ਮਾਨ, ਜਿਨ੍ਹਾਂ ਨੇ ਜੋ ਇੱਥੇ ਸਾਰਾ ਮਸਲਾ ਵਾਪਰਿਆ ਪਿੰਡ ਜੌੜਾਮਾਜਰਾ ਦੇ ਵਿੱਚ ਤੇ ਪੂਰੇ ਪੰਜਾਬ 'ਚ ਜੋ ਵਾਪਰ ਰਿਹਾ, ਜਿਹੜੇ ਹਲਕੇ ਨੂੰ ਇਹ ਦੇਖ ਰਹੇ ਨੇ ਉਸ ਦੇ ਵਿੱਚ ਜੋ ਪੰਚਾਇਤੀ ਚੋਣਾਂ ਦੇ ਹਵਾਲੇ ਨਾਲ ਜੋ ਚੀਜ਼ਾਂ ਵਾਪਰ ਰਹੀਆਂ ਨੇ, ਇਹਨਾਂ ਨੇ ਆਪਣਾ ਪੱਖ ਦਿੱਤਾ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।